ਲੈ ਵੀ ਓਏ ਬੋਕਰ ਮਾਰ ਆ ਕੇ।
ਮੈਂ ਤੂੰ ਨਹੀਂ ਬੋਕਰ ਬੋਕਰ ਵੱਜਦੀ।
ਨਹੀਂ ਯਾਰ, ਮਾਰ ਨਿੱਤ ਵਿਹਲੀਆਂ ਖਾਨਾ ਮੰਜਾ ਤੋੜੀ ਜਾਣਾ।
ਮੈਂ ਤੂੰ ਨਹੀਂ, ਮੈਂ ਤੇ ਬੋਕਰ ਮਾਰਨਾ ਹੈ ਯਾਰ।
ਮਾਰ ਬੋਕਰ।
ਮੈਂ ਤੂੰ ਨਹੀਂ ਬੋਕਰ ਬੁਕਰ ਵੱਜਦੀ, ਮਾਰ ਲਾ ਆਪਦੀ।
ਓ ਯਾਰ ਭਰਾ ਐ ਨਹੀਂ ਭਰਾਵਾ, ਨਿੱਤ ਵਿਹਲੀਆਂ ਖਾਨਾ ਤੂੰ ਮੰਜਾ ਤੋੜੀ ਜਾਣਾ।
ਮੈਂ ਤੇ ਬੋਕਰ ਮਾਰਨਾ ਹੈ ਯਾਰ।
ਨਹੀਂ ਯਾਰ, ਮੇਰੇ ਤੇ ਸਿਰ ਦਰਦ ਕਰੀ ਜਾਂਦਾ, ਮੈਂ ਦਵਾ ਸਿਰ ਦਵਾਈ ਲੈਣ।
ਮੈਂ ਤੈਨੂੰ ਵੱਜਦੀ ਬੋਕਰ ਬੁਕਰ, ਮਾਰ ਲਾ ਆਪਦੀ।
ਮਾਰ ਦੀ ਕਹਾਣੀ।
ਬੋਕਰਾ ਮਾਰ ਆਪ ਤਾਂ ਤੁਰ ਗਿਆ ਬਾਹਰ ਨੂੰ। ਮੈਂ ਤੂੰ ਨਹੀਂ ਬੋਕਰਾ ਬੁਕਰਾ ਵੱਜਦੀ। ਆ ਬੈਠਾ ਯਾਰ, ਮੈਂ ਤਾਂ ਆਪਦੀ ਬੁੱਗੇ ਨਾਲ ਗੱਲ ਕਰਦਾ। ਚੱਕ ਲਾ ਫੋਨ ਹੁਣ।
ਉਹ ਬੈਠਾ।
ਉਹ ਵੇਖੀ ਗਾ, ਕੁੱਤਾ ਨਾ ਹੋਵੇ ਉਹ ਤਾਂ ਬੈਠਾ ਕਿਤੇ ਮੂੰਹ ਤੇ ਦੰਦੀ ਵੱਢੇ ਤੇਰੇ।
ਮੈਂ ਘੱਟ
ਕੁੱਤੇ ਦੇ ਦੰਦੀ ਵੱਢ ਦੂੰ ਆ ਤੰਬਾ ਨਾ ਘੜੀ ਬੈਠਾ ਹੋਵੇ ਅੱਗੇ।
ਕਲਾਕਾਰੀ ਆ,
ਬੜੀ ਕਲਾਕਾਰੀ ਹੈ ਤੇਰੇ ਕੋਲ।
ਸੁਣਦਾ ਨਹੀਂ
ਓਏ ਉੱਠ ਓਏ,
ਕੀ ਕਰਦਾ ਸੀ ਮੇਰਾ ਬੁੱਗਾ?
ਗੱਲ ਸੁਣ।
ਦਿਆਂ
ਐ ਤਾਂ ਤੂੰ ਹੁਣ ਜ਼ਿਆਦਾ ਸਮਾਂ ਦੂੰ ਜਿਸ ਹਿਸਾਬ ਨਾਲ ਬੋਲਦਾ।
ਲੋਰੀ ਸੁਣਾਉਣਾ।
ਉੱਠ ਉੱਠ
ਉੱਠ
ਉੱਠ,
ਉੱਠ,
ਕਿਹੜਾ ਏ? ਮੈਂ ਆਪਦੇ ਬੁੱਗੇ ਨਾਲ ਗੱਲ ਕਰੀ ਜਾਂਦਾ ਸੀਗਾ।
ਐ ਡਰਿਆ ਗੋਲੀ ਮਾਰਦੇ ਤੇਰੇ।
ਬੰਬ ਸਿੱਟਤਾ ਸੀ ਮੰਜੇ ਥੱਲੇ, ਬੁੜਕ ਕੇ ਬੜਾ ਉੱਠਿਆ।
ਕਿਸ਼ਤ ਪਰ
ਮੈਂ ਤਾਂ ਬਾਈ ਜੀ ਕੁਛ ਚੱਕਿਆ ਹੀ ਨਹੀਂਗਾ।
ਕਿਸ਼ਤ ਪਰ ਮੋਟਰਸਾਈਕਲ ਦੀ ਮੋਟਰਸਾਈਕਲ ਐਵੇਂ ਚੱਕ ਕੇ ਤੇਰਾ
ਬਾਈ ਜੀ, ਪਹਿਲੀ ਗੱਲ ਤਾਂ ਮੇਰੀ ਸੁਣੋ, ਮੈਂ ਮੋਟਰਸਾਈਕਲ ਲਿੱਤਾ ਨਹੀਂਗਾ। ਇਹਦੇ ਕਿਵੇਂ ਆਸ਼ੇ ਵਾਂਗੂ ਗੇਅਰ ਜੜੀ ਜਾਂਦੇ ਆ?
ਓਏ ਮੇਰੀ ਗੱਲ ਸੁਣ, ਬੇਇੱਜ਼ਤੀ ਨਹੀਂ ਕਰਨੀ ਬਾਈ ਦੀ, ਮੰਨਦਾ ਮੈਂ ਹਜਕੱਲਾ। ਉਹ ਬੇਇੱਜ਼ਤੀ ਨਹੀਂ ਕੀਤੀ ਤੇਰੀ, ਪ੍ਰਸ਼ੰਸਾ ਕਰਦਾ ਉਹਦੇ ਸਾਹਮਣੇ।
ਟੱਟੂ ਦੀ ਪ੍ਰਸ਼ੰਸਾ ਬੇਇੱਜ਼ਤੀ ਕਰਦਾ।
ਯਾਰ ਲੱਥੇ ਨਾ ਪਵਾ ਦੀ ਕਿਤੋਂ, ਕਾਹਦੀਆਂ ਕਿਸ਼ਤਾਂ ਇਕੱਠੀਆਂ ਕਰਾਉਂ ਤੂੰ। ਉਹ ਕਿਵੇਂ ਸ਼ੇਕਰਾਂ ਨੂੰ ਹਿੱਲਣ ਲੱਗ ਗਿਆ।
ਫੋਨ ਆਇਆ,
ਕਰ ਗੱਲ, ਧਿਆਨ ਨਾ ਕਰੀ।
ਹੈਲੋ।
ਓ ਯਾਰ ਤੂੰ ਕਿਸ਼ਤ ਭਰ ਦੇ ਹੁਣ। ਆ ਮੇਰੇ ਬਾਈ ਦਾ ਸੁਭਾਅ ਬਹੁਤ ਕੱਬਾ, ਦੰਦੀ ਵੱਜ ਕੇ ਸੋਚ ਚੜਾ ਦਿੰਦਾ ਏ।
ਕਾਹਦਾ ਸੁਭਾਅ ਕੱਬਾ? ਗੇਅਰ ਤਾਂ ਬਾਈ ਜੀ ਉਹਦੇ ਅੜੀ ਜਾਂਦੇ ਆ।
ਉਹ ਮੇਰੀ ਗੱਲ ਸੁਣ, ਊਂ ਲੱਗਦਾ ਤੈਨੂੰ, ਬੰਦਾ ਬਹੁਤ ਖਤਰਨਾਕ ਆ। ਚੱਲ ਤੂੰ ਦੂਜੀ ਗੱਲ ਛੱਡ, ਕਿਸ਼ਤ ਦੱਸ ਕਦੋਂ ਭਰਦਾ?
ਬਾਈ ਜੀ, ਮੋਟਰਸਾਈਕਲ ਤਾਂ ਮੇਰੇ ਬਾਈ ਕੋਲੇ ਆ, ਬਾਈ ਲੈ ਗਿਆ, ਉਹਦੇ ਢਿੱਡ 'ਚ ਸਿਰ ਦਰਦ ਸੀਗਾ, ਦਵਾਈ ਲੈਣ ਦਵਾਈ ਲੈਣ ਗਿਆ।
ਕਿੱਥੇ ਗਿਆ ਉਹ? ਕਦੋਂ ਕੁ ਤੱਕ ਆਊਗਾ?
ਹੁਣ ਪਤਾ ਨਹੀਂ ਜੀ।
ਚੱਲ ਯਾਰ, ਚੱਲ ਅਸੀਂ ਕੱਲ ਨੂੰ ਫੇਰ ਗੇੜਾ ਮਾਰਾਂਗੇ ਤੇ ਕੱਲ ਨੂੰ ਉਹਨੂੰ ਕਹਿ ਦੀ ਵੀ ਕਿਸ਼ਤ ਭਰ ਦੇ, ਠੀਕ ਆ? ਨਹੀਂ ਤਾਂ ਅਸੀਂ ਕੋਈ ਨਾ ਕੋਈ ਚੱਕ ਕੇ ਲਾਂਗੇ, ਛੱਤ ਵਾਲਾ ਪੱਖਾ ਲਾ ਕੇ ਲੈ ਜਾਣਾ। ਉਹ ਬੰਦਾ ਐ ਵਜਾਈਓ ਥਾਲੀਆਂ ਵੀ ਚੱਕ ਕੇ ਲੈ ਜਾਂਦਾ ਉਹ। ਉਹ ਕੋਲੇ ਬਾਟੇ ਕੁਝ ਨਹੀਂ ਛੱਡਦਾਗਾ, ਬੰਦਾ ਹੀ ਐ ਜਾਓ।
ਸਮਝਾਦਾ ਮੇਰੇ ਬਾਰੇ?
ਹਾਂ ਹਾਂ, ਦੱਸਤਾ ਦੱਸਤਾ ਤੇਰੇ ਬਾਰੇ।
ਠੀਕ ਆ ਨਾ?
ਹਾਂਜੀ ਹਾਂਜੀ ਬਾਈ ਜੀ, ਤੁਹਾਡੇ ਬਾਰੇ ਸਾਰਾ ਕੁਝ ਦੱਸਤਾ। ਕੱਲ ਨੂੰ ਮੈਂ ਆਪਦੇ ਬਾਈ ਨੂੰ ਲੈ ਕੇ ਆ ਜਾਊਂਗਾ, ਤੁਸੀਂ ਨਾ ਆਇਓ ਇੱਥੇ।
ਮੈਂ ਦੰਦੀ ਵੜਦਾ।
ਤੇਰਾ ਸੁਭਾਅ ਦੱਸਿਆ ਬਾਈ ਨੂੰ ਬਹੁਤ ਵਧੀਆ।
ਮੇਰਾ ਸੁਭਾਅ ਬਹੁਤ ਗੰਦਾ।
ਹਾਂਜੀ ਹਾਂਜੀ ਬਾਈ ਜੀ, ਇਹਨਾਂ ਨੇ ਸਾਰਾ ਕੁਝ ਦੱਸਤਾ ਤੁਹਾਡੇ ਬਾਰੇ।
ਚੱਲ ਕੋਈ ਨਹੀਂ, ਅੱਜ ਤਾਂ ਅਸੀਂ ਜਾਂਦੇ ਆ, ਕੱਲ ਨੂੰ ਫਿਰ ਤੂੰ ਆਪ ਹੀ ਆ ਜੀ, ਬਾਈ ਨੂੰ ਆਉਣ ਦੀ ਲੋੜ ਨਾ ਪਵੇ।
ਠੀਕ ਹੈ ਜੀ।
ਗੰਨੇ ਪੱਕ ਗਏ?
ਬਾਈ ਜੀ ਲੈ ਕੇ ਜਾਣੇ ਸੀ ਪੱਟ ਕੇ ਜੀ?
ਚੁੱਪਣੇ ਆ।
ਓਏ ਰਹਿਣ ਦੇ ਚੂਪਣ ਨੂੰ, ਅੱਗੇ ਤਾਂ ਨਾਸ਼ੇ ਨੂੰ ਅੜੀ ਜਾਂਦਾ ਇਹਨਾਂ ਚੂਪਣੇ ਗੰਨੇ।
ਬਾਈ ਜੀ ਬਾਈ ਜੀ, ਮੇਰੇ ਬਾਪੂ ਦਾ ਸੁਭਾਅ ਬਹੁਤ ਕੱਬਾ, ਗੰਨੇ ਨਾ ਪੱਟਿਓ।
ਚੁੱਪ। ਸੱਚ ਇਹਨੂੰ ਛੱਡ।
ਆ ਕਿੱਧਰੋਂ ਆ?
ਬੰਦਾ ਲਾ ਸੀ ਸੀਆਈਡੀ ਤੇ।
ਅੱਛਾ।
ਗੋਪੀ ਆ ਗਿਆ, ਚੱਲ ਚੱਲੀਏ।
ਜਿੰਨੇ ਟਾਈਮ 'ਚ ਤੂੰ ਦੱਸਣਾ ਉਦੋਂ ਉਹਨੇ ਦੁਬਾਰਾ ਜਾ ਵੜਨਾ।
ਚੱਲ ਚੱਲੀਏ, ਲੈ ਕੇ ਆ ਜੀ।
ਠੀਕ ਆ ਬਾਈ ਜੀ।
ਮੇਰਾ ਪਤਾ ਨਾ ਤੈਨੂੰ?
ਹਾਂ ਹਾਂ, ਦੱਸਤਾ ਯਾਰ, ਤੂੰ ਤਾਂ ਡਰਾਈ ਜਾਂਦਾ ਉਹਨੂੰ।
ਸਮਝ ਲਈ।
ਆ ਜਾ ਹੁਣ।
ਸ਼ੁਕਰ ਆ ਬਲਾਂ ਥਲੀ, ਇਹ ਵੀ ਅੜਬ ਜਿਹੀ ਲੱਗਦੀ ਸੀ। ਮੈਂ ਤਾਂ ਆਪਦੇ ਬੁੱਗੇ ਨਾਲ ਗੱਲ ਕਰਦਾ, ਫੋਨ ਵੀ ਕਟਾ ਤਾ। ਇਹ ਵੀ ਤੀਜੇ ਕੁ ਦਿਨ ਹੋਏ ਆਏ ਰਹਿੰਦੇ ਆ।
ਕਿਵੇਂ ਬਈ, ਐ ਵੇਖੀ ਜਾਂਦਾ?
ਨੰਬਰ ਦੇ।
ਘੰਟਾ ਗਾਉਂ ਉਂਗਲਾਂ ਮਾਰੀ ਜਾਂਦਾ ਸੀ।
ਹੈ ਨਹੀਂ ਸੀ ਨੰਬਰ।
ਤੇ ਮੰਗ ਲਾ ਮੇਰੇ ਤੋਂ।
ਤੇ
ਚੱਲ ਲਿਖ, ਸਤਾਸੀ ਸਤਾਈ।
ਪਾ ਲੱਭ ਗਿਆ।
ਨਿਕਲਿਆ?
ਡਨ।
ਚੱਲ ਲਾ ਲਾ ਲਾ।
ਕੱਟਤਾ ਭੈਣ ਨੇ।
ਦੁਬਾਰਾ ਲਾ ਗਾ। ਉਹ ਵੇਖੀ ਉਂਗਲਾਂ ਨਾ ਕੱਢਦੀ ਫੋਨ ਵਿੱਚ।
ਆਹ ਕਿਹੜਾ ਯਾਰ, ਬਣਾ ਬਦਲ ਬਦਲ ਕੇ ਆਉਂਦੇ ਨਵੇਂ ਜਿਹੇ ਨੰਬਰ ਯਾਰ, ਪਤਾ ਨਹੀਂ ਕਿਹੜਾ।
ਨਹੀਂ ਚੱਕਦਾ, ਕੱਟਤਾ।
ਕੱਢਤਾ? ਚੱਲ ਘਰੇ ਚੱਲਦੇ ਆਪਾਂ।
ਤੋਰ
ਆ ਫੜ।
ਤੋਰ।
ਬਹਿ ਬਹਿ ਬਹਿ
ਬਹਿ ਬਹਿ ਬਹਿ।
ਧਿਆਨ ਨਾਲ ਬਾਈ ਜੀ, ਬਾਈ ਧਿਆਨ ਨਾਲ। ਬਾਈ ਆਹੀ ਘਰ ਆ। ਹਾਂ ਹਾਂ ਪੱਕਾ ਪਤਾ, ਪੱਕਾ ਪਤਾ, ਇਹੀ ਘਰ ਆ।
ਚੱਲ ਨਾ ਸੀਗਾ ਨਾ ਕੀ ਆ
ਕਾਪੀ ਤੇ ਲਿਖਿਆ ਹੋਣਾ ਬਾਈ, ਦੇਖ ਲਓ ਮਾੜਾ ਜਿਹਾ।
ਤੇ
ਗੋਪੀ
ਗੋਪੀ
ਗੋਪੀ ਫੋਨ ਦੀ ਕਿਸ਼ਤ ਆ।
ਫੋਨ ਦੀ
ਚਲੋ ਗੇਟ ਖੜਕਾ ਕੇ ਬਈ।
ਗੁੱਲਾ ਬਾਈ ਮਾਰ।
ਕੁੱਤਾ ਕੱਤਾ ਨਾ ਹੋਵੇ, ਵੇਖ ਲਾ ਪਹਿਲਾਂ ਬਈ।
ਨਹੀਂ ਹੈਗਾ।
ਚੱਲ ਫਿਰ, ਲੱਗਦਾ ਤਾਂ ਹੈ ਨਹੀਂ ਕੋਈ ਘਰੇ ਯਾਰ। ਆਹ ਕੌਣ ਆ ਗਈ ਯਾਰ?
ਕਿੱਧਰੋਂ ਆ ਗਏ ਕਿਸ਼ਤਾਂ ਵਾਲੇ? ਦੇਖਦਾ ਸੀ ਫੋਨ ਇਹੀ ਕਰਦੇ ਸੀ।
ਦਿੰਦਾ ਤਾਂ ਹੈ ਨੀ ਯਾਰ ਕੋਈ ਇੱਥੇ।
ਦੇਖਦੇ ਆ, ਨੰਨਾ ਪਾਇਆ ਕਰ ਪਹਿਲਾਂ।
ਉਹ ਨਹੀਂ ਨੰਨਾ ਪਾਉਂਦਾ ਯਾਰ, ਆ ਜਾ ਯਾਰ, ਵੇਹਨੇ ਆ।
ਬੂਹਾ ਤੱਕ ਖੁੱਲੇ ਪਏ ਆ।
ਉਹ ਕੋਈ ਨੀ ਕੋਈ ਨੀ, ਵੇਹਨੇ ਆ ਵੇਹਨੇ ਆ। ਉਹ ਗੋਪੀ, ਗੋਪੀ ਓਏ,
ਗੋ- ਗੋ- ਗੋਪੀ ਚੱਪਲਾਂ ਇੱਥੇ ਆ।
ਚੱਪਲਾਂ ਤਾਂ ਉਹ ਵੀ ਪਈਆਂ, ਚੱਪਲਾਂ ਦੇ ਤਾਂ ਦੋ ਜੋੜੇ। ਹੂੰ
ਫੋਨ ਉਹ ਪਿਆ ਜੀ ਇੱਥੇ ਹੀ ਆ।
ਹਾਂ ਲੱਗਦਾ ਇੱਥੇ ਹੀ ਹੋਊ, ਲੁਕਿਆ ਹੋਣਾ ਕਿਤੇ, ਵੇਹਨੇ ਲੁਕਿਆ ਹੋਣਾ, ਫੋਨ ਤਾਂ ਇੱਥੇ ਹੀ ਪਿਆ।
ਲੱਭਦੇ ਆ। ਹੂੰ, ਠੀਕ ਹੂੰ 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 ਹੂੰ।
ਇਹਦੇ ਚ ਨਾ ਵੜ ਗਿਆ ਹੋਵੇ।
ਫੋਨ ਲਾ ਫੋਨ।
ਉਹ ਕੀ ਪਿਆ?
ਹੂੰ ਦਿਮਾਗ।
ਪਤਾ ਲਾ
ਲੱਗ ਜੀ ਯਾਰ, ਮੋਬਾਈਲ ਵੀ ਉੱਤੇ ਪਿਆ ਯਾਰ, ਚੱਕਾ ਕਿਹੜੇ ਹਿਸਾਬ ਨਾਲ ਆ?
ਉਹ ਇੱਥੇ ਹੀ ਹੈ। ਹੂੰ ਉੱਤੋਂ ਦੀ ਆ। ਹੂੰ
ਬਾਈ, ਮੈਂ ਚੱਕ ਕੇ ਦੇਵਾਂ ਫੋਨ?
ਤੇ ਮੈਂ ਚੱਕਾਂ ਬਾਰਾਂ ਘੁਗਰਾ ਪੱਟੀ ਜਾਂਦਾ।
ਇਹਨੂੰ ਲੱਗਦਾ ਬਿੱਲੀ ਕਬੂਤਰ ਬਿੱਲੀ ਨੂੰ ਵੇਖ ਕੇ ਅੱਖਾਂ ਮੀਚ ਲੈ ਤਾਂ ਬਿੱਲੀ ਨੂੰ ਪਤਾ ਨਹੀਂ ਲੱਗਣਾ।
ਹੂੰ
ਰੋਡਵੇਜ ਬੱਸ ਵਰਗਾ ਤਾਂ ਮੂੰਹ ਆ ਇਹਦਾ, ਲੁਕਦਾ ਕਿਹਨੂੰ ਵੇਖ ਕੇ ਸੀ?
ਨਹੀਂ ਨਹੀਂ
ਟੈਂਪੂ ਵਰਗਾ,
ਨਹੀਂ ਨਹੀਂ
ਟਰੱਕ ਵਰਗਾ।
ਨਹੀਂ, ਮਿੰਨੀ ਬੱਸ।
ਜਾ ਜਾਂਦਾ ਤੂੰ, ਘੰਟਾ ਹੋ ਗਿਆ ਝੁਲਜਿਆ ਹੀ ਖੜਾ।
ਦੰਦ ਕੱਢਦਾ ਬੇਸ਼ਰਮ ਜਾ।
ਸਾਡੇ ਮੂੰਹ ਨਹੀਂ ਕਿਵੇਂ ਨਾ ਕਿਸ਼ਤ ਬਾਹਰ ਨਹੀਂ ਤਾਂ ਫੋਨ ਲੈ ਜਾਂਗੇ ਇਸ ਤਾਂ। ਫੋਨ ਸਾਨੂੰ ਫੜਾ।
ਚੱਕ
ਨਹੀਂ ਭਾਈ ਯਾਰ, ਫੋਨ ਤਾਂ ਦੇ ਦੇ।
ਉਹ ਛੱਡ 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 ਕਰੇ ਛੱਡ।
ਛੱਡ ਛੱਡ।
ਕਿਸ਼ਤ ਦੱਸ ਕਦੋਂ ਭਰੂੰਗਾ?
ਕਿਸ਼ਤ ਕੱਲ ਨੂੰ ਪਰਸੋਂ ਭਰ ਦੂੰਗਾ।
ਫੋਨ ਨੀ ਚੱਕਿਆ।
ਫੋਨ ਕਦੋਂ ਕੱਟੀ ਜਾਂਦੇ? ਕਿ ਅਸੀਂ ਤੇਰੇ ਜੇਠ ਲੱਗਦੇ ਸੀ, ਵੇਖ ਵੇਖ ਡਰੀ ਜਾਂਦਾ ਸੀ।
ਮੈਂ ਕਿਤੇ ਹੋਰ ਮੁੰਡਾ ਲਾਈ ਜਾਂਦਾ ਸੀ ਪਰਸੋਂ ਦਾ ਫੋਨ, ਮੈਂ ਤਾਂ ਕਿਤੇ ਉਹਦਾ ਫੋਨ ਆ ਗਿਆ।
ਤੈਨੂੰ ਦੱਸ ਨੂੰ ਯਾਰ
ਮੈਨੂੰ ਨਹੀਂ ਸਮਝ ਲੱਗੀ
ਕਿਸ਼ਤਾ ਪਤਾ ਨਹੀਂ ਇਹਨੂੰ।
ਤੈਨੂੰ ਸ਼ਰਮ ਨਹੀਂ ਗਈ?
ਤੂੰ ਤੂੰ ਮੇਰੀ ਨਕਲ ਕਰਦਾ,
ਤਾਂ ਮੈਂ ਦਿਹਾੜੀ ਨਹੀਂ ਗਿਆ ਤਿੰਨ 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 ਚਾਰ
ਸੌਰੀ ਬਾਈ, ਸੌਰੀ ਸੌਰੀ ਸੌਰੀ।
ਤਿੰਨ ਚਾਰ ਦਿਨ ਹੋ ਗਏ ਕੰਮ ਤੇ ਨਹੀਂ ਗਿਆ।
ਯਾਰ ਕੰਮ ਤੇ ਭਲਾਂ ਦੀ ਤੂੰ ਨਹੀਂ ਗਿਆਗਾ, ਸਾਡੀ ਤਾਂ ਕਿਸ਼ਤ ਆਉਣਾ ਸੀ, ਨਹੀਂ ਤਾਂ ਫੋਨ ਲੈ ਜਾਂਗੇ ਤੇਰਾ, ਤੇਰੀਆਂ ਭਰੀਆਂ ਵੀ ਐਵੇਂ ਜਾਣਗੀਆਂ।
ਹਾਂ, ਫੋਨ ਤਾਂ ਦੇ ਮੈਂ ਭਰ ਦੂੰਗਾ ਕਿਸ਼ਤ ਤਾਂ ਮੈਂ ਭਰ ਦੂੰਗਾ।
ਦਰਦ ਕੱਢੀ ਜਾਂਦਾ।
ਨਹੀਂ ਯਾਰ ਬਾਈ, ਵੱਡੇ ਆ ਦੰਦ ਉਹੀ ਆ ਦੇ ਉਹੀ ਲੱਗਦਾ।
ਉਹ ਉਹ
ਯਾਰ ਤੈਨੂੰ ਸ਼ਰਮ ਸ਼ੁਰਮ ਹੀ ਹਣੀ ਜਿਵੇਂ ਦੰਦ ਕੱਢੀ ਜਾਂਦਾ ਤੂੰ।
ਹੂੰ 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 ਹੂੰ
ਕੋਈ ਨਹੀਂ ਯਾਰ, ਦੇ ਦੇ ਕਿਸ਼ਤ ਭਰ ਦੂੰਗਾ ਪਰਸੋਂ, ਜੇ ਨਾ ਭਰੀ ਪਰਸੋਂ ਲੈ ਜੀ।
ਹੂੰ
ਤੇ ਤੂੰ ਥੱਲੇ ਕਾਹਤੋਂ ਵੜਿਆ ਸੀ ਇਹਦੇ?
ਉਹ ਮੈਂ ਚੱਪਲਾਂ ਚੱਕਦਾ ਸੀ ਥੱਲੇ।
ਚੱਪਲਾਂ ਤਾਂ ਉਹਦੇ ਪਈਆਂ, ਤੂੰ ਅੰਦਰ ਦੀ ਕਿਹੜੀਆਂ ਚੱਪਲਾਂ ਕੱਢਦਾ ਸੀ?
ਹੂੰ ਹੂੰ ਅੰਦਰ ਜਗਰਾਤਾ ਲੱਗਿਆ।
ਜਾ ਯਾਰ, ਇੱਕ ਤਾਂ ਤੇਰੀ ਨਾ ਚਿਚਕ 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 ਲੈ ਕੇ ਬਹਿ ਜਾਂਦੀ ਆ, ਗੱਲ ਵੀ ਨੀ ਢੰਗ ਨਾਲ ਕਰਨ ਦਿੰਦਾ ਕਿਸੇ ਨਾਲ। ਜਿਹੜਾ ਨਾ ਉਹਨੂੰ ਸਮਝ ਆਵੇ ਨਾ ਮੈਨੂੰ ਆਵੇ।
ਚੁੱਪ ਕਰ ਜਾ।
ਚਲ ਮੈਂ ਤਾਂ ਚੁੱਪ ਕਰ ਦੇਣਾ, ਕਰ ਲੈ ਫਿਰ ਗੱਲ ਸਿੱਧੇ ਮੂੰਹ ਦੇ।
ਦੰਦ ਕੱਢਦਾ।
ਭਰ ਦੂੰਗਾ ਪਰਸੋਂ ਕਿਸ਼ਤ, ਪਰਸੋਂ ਭਰ ਦੂੰਗਾ।
ਅੱਜ ਦੇ
ਅੱਜ ਹੈ ਨਹੀਂ,
ਅੱਜ ਕੀ ਹੈ?
ਅੱਜ ਹੈ ਨਹੀਂ ਕਿਸ਼ਤ।
ਫੋਨ ਪਾ ਜੇਬ ਚ
ਕਿਹਦੀ, ਮੇਰੀ ਕਿ ਤੇਰੀ?
ਆਪਦੀ ਪਾ।
ਆਹ ਹੈਗਾ ਛੋਟਾ, ਲੈ ਵੱਡਾ ਦੇ ਦਿਓ।
ਦੋ ਦੋ ਰੱਖਦਾ।
ਆ ਵੀ ਫੜਾ ਉਰੇ, ਆ ਵੀ ਫੜਾ।
ਹੂੰ
ਯਾਰ ਛੋਟੇ ਬੰਦੇ ਨੂੰ ਵੀ ਗਿਆ, ਵੱਡੇ ਨੂੰ ਤਾਂ ਜਾਣਾ ਹੀ ਜਾਣਾ ਸੀਗਾ।
ਕਿਸ਼ਤ ਭਰਦੀ ਤੇ ਲੈ ਜੀ।
ਦੰਦ ਕੱਢਦਾ ਡੱਬ।
ਸ਼ਰਮ ਹੀ ਆਣੀ ਤੈਨੂੰ, ਤੇਰੇ ਫੋਨ ਖੋਲੇ
ਜਾਂਦੇ ਨੂੰ ਜਾਂਦੇ ਰਹੋ, ਜਾਂਦੇ ਰਹੋ, ਮੈਂ ਨਹੀਂ ਕਿਸ਼ਤ ਭਰਦਾ, ਫੋਨ ਵੀ ਲੈ ਜਾਓ ਜਾ। ਆਪਣਾ ਲੈਣਾ ਦੇਣਾ ਖਤਮ।
ਚੱਲ ਚੱਲੀਏ।
ਲੈਣੇ ਦੇ ਨੂੰ ਬੜੇ ਲੋਟਰੀ ਲਾਈ ਸੀ ਤੂੰ।
ਫੋਨ ਸੀਗਾ, ਫੋਨ ਤੇ ਲੈ ਗਿਆ, ਮੈਨੂੰ ਭਰੀਆਂ ਵੀ ਗਈਆਂ। ਜਾ ਟੱਪਦੇ ਬਣੋ, ਪਾਣੀ ਵੀ ਨਹੀਂ ਪਿਆਉਂਦਾ, ਅੱਗੇ ਤਾਂ ਪਾਣੀ ਵੀ ਪਿਆ ਦਿੰਦਾ।
ਵੇਖ ਲੈ ਬਾਈ। ਉਹ ਆ ਜਾ ਆ ਜਾ ਆ ਜਾ, ਕਿਤੇ ਮੂੰਹ ਤੇ ਮੁੱਕਾ ਮਾਰੇ, ਫੋਨ ਤਾਂ ਖੋਲਿਆ ਅਗਲੇ ਦਾ। ਉਹ ਕਾਪੀ ਚੱਕ ਆਪਣੀ ਰਜਿਸਟਰ।
ਲੈ ਜਾਓ ਲੈ ਜਾਓ, ਹੈਗਾ ਵੱਡਾ ਰਿਸ਼ਤੇ ਰਿਸ਼ਤੇ ਤੁਹਾਡਾ।
ਤੂੰ ਕਦੇ ਅਸੇ
ਜਾਂਦੇ ਰਹੋ,
ਦਫ਼ਤਰ ਨਹੀਂ ਦਿਖਣਾ ਚਾਹੀਦਾ।
ਜਾਂਦੇ ਰਹੋ।
ਆਈ ਤਾਂ ਸੀ ਤੂੰ ਉਧਰ ਸਾਲੇ ਤੇ ਕੇਸ ਕਰਨਾ ਸੀ, ਐਵੇਂ ਫੋਨ ਖੋਲਿਆ।
ਚਾਕੂ ਚੱਪਲ ਆਲੇ ਬਣੇ ਫਿਰਦੇ ਵੱਡੇ ਵੱਡੀ ਪਰ ਦਿਸ ਕੇ ਨਾ ਬੁਰਜਾਂ 'ਚ,
ਫੋਨ ਮਿਲ ਗਿਆ, ਹੋਰ ਕੀ ਚਾਹੀਦਾ?
ਆ ਜਾ ਆ ਜਾ, ਤੇਰੇ ਨਾਲ ਡਲਾ ਡੁਲਾ ਠੋਕ ਕੇ।
ਦਿਸ ਕੇ ਨਾ ਬੁਰਜਾਂ 'ਚ।
ਬੋਲਦਾ ਕਿਵੇਂ?